ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵੇਂ ਟੌਪਿਕ ਦੇ ਨਾਲ ਆਏ ਹਾਂ, ਕੁੜੀਆਂ ਕਿਸ ਤਰੀਕੇ ਦੇ ਨਾਲ ਆਪਣੇ ਫੈਸਲੇ ਕਰਨ। ਮੈਨੂੰ ਨਾ ਕਈ ਭੈਣਾਂ 'ਤੇ ਬਹੁਤ ਤਰਸ ਆਉਂਦਾ ਹੁੰਦਾ, ਕੁੜੀਆਂ ਜਿਹੜੇ ਕਿ ਪੂਰੀਆਂ ਪੈਸੇ ਵੀ ਕਮਾਉਂਦੀਆਂ ਨੇ, ਪਰ ਫਿਰ ਵੀ ਉਹਨਾਂ ਨੂੰ ਉਹ ਇੰਨਾ ਮੈਂਟਲੀ ਅਪਸੈਟ ਹੁੰਦੀਆਂ ਨੇ ਕਿ ਉਹ ਆਪਣਾ ਫੈਸਲੇ ਤੱਕ ਆਪ ਨਹੀਂ ਕਰ ਸਕਦੀਆਂ। ਉਹ ਪੂਰਾ ਟੋਟਲੀ ਆਪਣੇ ਜਾਂ ਤਾਂ ਸਹੁਰੇ ਪਰਿਵਾਰ 'ਤੇ ਡਿਪੈਂਡ ਹੋਣਗੀਆਂ ਜਾਂ ਕੋਈ ਨਾ ਕੋਈ ਟੈਨਸ਼ਨ ਉਹਨਾਂ ਦੇ ਦਿਮਾਗ 'ਤੇ ਇਸ ਤਰੀਕੇ ਦੀ ਹੈਂਡਲ ਕਰਦੀ ਰਹੇਗੀ ਕਿ ਉਹ ਆਪਣੀ ਸੈਲਰੀ ਨੂੰ ਵੀ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰ ਪਾਉਂਦੀਆਂ। ਠੀਕ ਹੈ ਨਾ ਜੀ? ਮੈਂ ਭੈਣਾਂ ਲਈ ਇੱਕ ਬਹੁਤ ਤਰਸ ਆਉਂਦਾ ਹੁੰਦਾ ਮੈਨੂੰ ਕਈ ਭੈਣਾਂ 'ਤੇ, ਇੰਨੀਆਂ ਕਮਾਊ ਹੋਣ ਦੇ ਬਾਵਜੂਦ ਵੀ ਉਹ ਅਨਪੜ੍ਹਾਂ ਵਾਂਗ ਰਹਿੰਦੀਆਂ ਨੇ ਕਿ ਜਿਵੇਂ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ। ਅਨਪੜ੍ਹ ਵੀ ਵੇਖੋ ਮਾੜੇ ਨਹੀਂ ਹੁੰਦੇ। ਅੱਜ ਦੇ ਟਾਈਮ ਦੇ ਵਿੱਚ ਤਾਂ ਅਨਪੜ੍ਹ ਵੀ ਸਭ ਤੋਂ ਜ਼ਿਆਦਾ ਨੌਲੇਜ ਰੱਖਦੇ ਨੇ। ਇਹ ਵਰਡ ਤਾਂ ਚਲੋ ਮੈਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਅਨਪੜ੍ਹ ਵੀ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ, ਕਿਉਂਕਿ ਜਿਨ੍ਹਾਂ ਨੂੰ ਨੌਲੇਜ ਹੋਵੇ। ਪਰ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ, ਉਹ ਆਪਣੀਆਂ ਡਿਸੀਜ਼ਨ ਜਾਂ ਆਪਣੇ ਫੈਸਲੇ ਉਹ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਉੱਪਰ ਵੀ ਥੋਪਣੇ ਚਾਹੁੰਦੇ ਨੇ। ਉਹਦੇ ਨਾਲ ਕੀ ਹੁੰਦਾ, ਉਹ ਮੈਂਟਲੀ ਅਪਸੈਟ ਹੁੰਦੀਆਂ ਨੇ, ਕਿਉਂਕਿ ਕੁੜੀਆਂ ਦੇ ਵੇਖੋ ਹਮੇਸ਼ਾ ਦੇ ਸ਼ੁਰੂ ਤੋਂ ਹੀ ਆਪਾਂ ਨੂੰ ਇੱਕ ਗੱਲ ਸਿਖਾਈ ਜਾਂਦੀ ਹੈ ਕਿ ਤੂੰ ਆਪਣੇ ਸਹੁਰੇ ਘਰ ਜਾ ਕੇ ਵੱਸਣਾ ਵਾ, ਕਿਸੇ ਦੇ ਅੱਗੇ ਬੋਲਣਾ ਨਹੀਂ ਹੈ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਵੇਖੋ ਤੁਸੀਂ ਇਹਦੇ ਨਾਲ ਚੰਗਾ ਆਪਣੀ ਬੇਟੇ, ਆਪਣੀ ਬੱਚੀ ਨੂੰ ਇਹ ਚੀਜ਼ ਸਿਖਾਓ ਕਿ ਬੇਟਾ, ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੋ, ਜੋ ਤੇਰੀ ਚੀਜ਼ ਜੀਅ ਕਰਦਾ ਤੂੰ ਆਪਣੇ ਆਪ ਲੈ ਸਕਦੀ ਉਹ ਚੀਜ਼। ਠੀਕ ਹੈ ਨਾ? ਇਹਦੇ ਨਾਲ ਕੋਈ ਆਪਾਂ ਮਰਦ ਪ੍ਰਧਾਨ ਦੇਸ਼ ਨੂੰ ਸੱਟ ਨਹੀਂ ਮਾਰਨ ਦੇ। ਇਹਦੇ ਨਾਲ ਇੱਕ ਇਹ ਹੁੰਦਾ ਕਿ ਕੁੜੀਆਂ ਆਪਣੇ ਪੈਰਾਂ 'ਤੇ ਆਪ ਸਟੈਂਡ ਹੋ ਜਾਂਦੀ। ਅਗਰ ਕੁੜੀ ਇੱਕ ਪੜ੍ਹੀ ਲਿਖੀ ਹੋਏਗੀ ਤਾਂ ਉਹ ਆਪਣੇ ਬੱਚਿਆਂ ਨੂੰ ਵੀ ਅੱਗੇ ਵਧੀਆ ਸਟੈਂਡ ਕਰ ਸਕਦੀ ਹੈ। ਕਿਉਂਕਿ ਵੇਖੋ ਜੀ, ਇੱਕ ਮੁੰਡਾ ਪੜ੍ਹਦਾ ਨਾ, ਮੁੰਡੇ ਨੂੰ ਜਦੋਂ ਤੁਸੀਂ ਪੜ੍ਹਾਈ ਲਿਖਾਈ ਕਰਾਉਂਦੇ ਤਾਂ ਉਹ ਇੱਕ ਪੜ੍ਹਦਾ ਵਾ ਤਾਂ ਉਹ ਸਿਰਫ ਇੱਕ ਆਪਣਾ ਘਰ ਹੀ ਸਾਂਭ ਸਕਦਾ ਵਾ। ਪਰ ਜਦੋਂ ਇੱਕ ਔਰਤ ਪੜ੍ਹ ਕੇ ਜਾਂਦੀ, ਉਹ ਕਈ ਕੰਮ ਵੀ ਨਾਲ ਕਰੂਗੀ ਅਤੇ ਉਹ ਪੜ੍ਹਾਈ ਤੋਂ ਬਾਅਦ ਆਪਣੇ ਬੱਚਿਆਂ ਨੂੰ ਵੀ ਵਧੀਆ ਪਰਵਰਿਸ਼ ਦੇਊਗੀ, ਕਿਉਂਕਿ ਉਹਨੇ ਹਰ ਚੀਜ਼ ਆਪਣੇ 'ਤੇ ਹੰਢਾਈ ਹੋਏਗੀ, ਉਹਨਾਂ ਨੂੰ ਪਤਾ ਹੁੰਦਾ ਵਾ। ਠੀਕ ਹੈ ਨਾ? ਮੈਂ ਇਹ ਨਹੀਂ ਗੱਲ ਆਂਦੀ ਕਿ ਜਿਹੜੇ ਪੁਰਾਣੇ ਦੇ ਆਪਣੇ ਪੁਰਾਣੀਆਂ ਮਦਰਸ ਨੇ, ਉਹਨਾਂ ਨੇ ਆਪਾਂ ਨੂੰ ਸਹੀ ਤਰੀਕੇ ਨਾਲ ਨਹੀਂ ਪਾਲਣ ਪੋਸ਼ਣ ਕੀਤਾ, ਉਹ ਉਹਨਾਂ ਦੇ ਆਪਣੇ ਢੰਗ ਮੁਤਾਬਕ ਸੀ। ਪਰ ਹੁਣ ਸਮਾਂ ਬਦਲਦਾ ਜਾ ਰਿਹਾ, ਹਰ ਇੱਕ ਇਨਸਾਨ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਕੁੜੀਆਂ, ਕਈ ਭੈਣਾਂ ਮੈਂ ਇਹ ਵੀ ਵੇਖੀਆਂ ਨੇ ਜਿਨ੍ਹਾਂ ਦੇ ATM ਤੱਕ ਉਹਨਾਂ ਦੇ ਸਹੁਰੇ ਪਰਿਵਾਰ ਦੇ ਕੋਲ ਹੁੰਦੇ ਨੇ, ਉਹਨਾਂ ਨੇ ਰੱਖੇ ਹੁੰਦੇ, ਉਹਨਾਂ ਨੂੰ ਕੁਛ ਖਰਚਾ ਦਿੱਤਾ ਜਾਂਦਾ ਕਿ ਉਹ ਆਪਣਾ ਖਰਚਾ ਇੰਨੇ ਕੁ ਚੀਜ਼ ਦੇ ਵਿੱਚ ਕਰ ਲੈਣ ਅਤੇ ਬਾਕੀ ਸਾਰੇ ਪੈਸੇ ਉਹ ਆਪ ਹੀ ਲੈ ਲੈਂਦੇ ਨੇ। ਕਿਉਂ ਜੀ? ਪੈਸੇ ਤੁਹਾਡੇ, ਮਿਹਨਤ ਤੁਹਾਡੀ, ਤੁਹਾਡਾ ਫੈਸਲਾ ਵੀ ਤੁਹਾਡਾ ਹੋਣਾ ਚਾਹੀਦਾ ਕਿ ਤੁਸੀਂ ਆਪਣੇ ਪੈਸੇ ਨੂੰ ਕਿੱਥੇ ਯੂਜ਼ ਕਰਨਾ ਹੈ। ਆਪਣਾ ਫੈਸਲਾ ਖੁਦ ਲੈਣਾ ਕੋਈ ਕਮਜ਼ੋਰੀ ਨਹੀਂ ਹੁੰਦੀ, ਹਿੰਮਤ ਦੀ ਨਿਸ਼ਾਨੀ ਹੁੰਦੀ ਹੈ। ਜਿਸ ਦਿਨ ਤੁਸੀਂ ਆਪਣੇ ਫੈਸਲੇ ਖੁਦ ਲੈਣ ਲੱਗ ਗਏ ਨਾ, ਉਹ ਦਿਨ ਤੁਸੀਂ ਜ਼ਿੰਦਗੀ ਜਿੱਤ ਜਾਓਗੇ ਆਪਣੀ। ਹਰ ਰਿਸ਼ਤਾ ਸਹੀ ਜਾਂ ਗਲਤ ਹੁੰਦਾ, ਠੀਕ ਹੈ ਨਾ? ਹਰ ਰਿਸ਼ਤਾ ਸਹੀ ਜਾਂ ਗਲਤ ਨਹੀਂ ਹੁੰਦਾ। ਹਰ ਫੈਸਲਾ ਇੱਕ ਨਵੀਂ ਸਿੱਖਿਆ ਦਿੰਦਾ ਆਪਾਂ ਨੂੰ। ਦੂਜਿਆਂ ਦੀ ਸੋਚ ਤੋਂ ਪਹਿਲਾਂ ਆਪਣੇ ਦਿਲ ਦੀ ਆਵਾਜ਼ ਨੂੰ ਸੁਣਿਆ ਕਰੋ, ਉਹ ਕਦੀ ਵੀ ਤੁਹਾਨੂੰ ਧੋਖਾ ਨਹੀਂ ਦੇਗੀ। ਇਹ ਨਾ ਸੋਚਿਆ ਕਰੋ ਕਿ ਦੂਜੇ ਮੇਰੇ ਬਾਰੇ ਕੀ ਸੋਚਣਗੇ, ਇਹ ਕੀ ਆਖੂਗਾ। ਤੁਸੀਂ ਖੁਦ ਮਿਹਨਤ ਕੀਤੀ, ਤੁਸੀਂ ਖੁਦ ਪੈਸੇ ਕਮਾਏ ਨੇ, ਖੁਦ ਕੰਮ ਕਰ ਰਹੇ ਹੋ ਅਤੇ ਆਪਣੇ ਡਿਸੀਜ਼ਨ ਆਪ ਲੈਣਾ ਸਿੱਖੋ। ਜ਼ਿੰਦਗੀ ਵਿੱਚ ਸਭ ਤੋਂ ਪਹਿਲਾਂ ਨਾ ਜ਼ਿੰਦਗੀ ਵਿੱਚ ਹਰ ਕਦਮ 'ਤੇ ਆਪਣਾ ਫੈਸਲਾ ਖੁਦ ਲੈਣਾ ਸਿੱਖੋ, ਕਿਉਂਕਿ ਉਹ ਹੋਰ ਲੋਕ ਸਿਰਫ ਤੁਹਾਨੂੰ ਸਲਾਹ ਦੇ ਸਕਦੇ ਨੇ, ਪਰ ਤੁਹਾਨੂੰ ਜੀਵਨ ਦਾ ਅਸਲੀ ਜਿਉਣਾ ਕਿਵੇਂ, ਇਹ ਕੋਈ ਨਹੀਂ ਦੱਸ ਕੇ ਜਾਊਗਾ। ਜ਼ਿੰਦਗੀ ਵਿੱਚ ਸਭ ਤੋਂ ਵੱਡਾ ਹੌਸਲਾ ਉਹ ਹੁੰਦਾ ਹੈ ਜਦੋਂ ਤੁਸੀਂ ਆਪਣੇ ਫੈਸਲੇ ਖੁਦ ਲੈਂਦੇ ਹੋ। ਹਰ ਫੈਸਲਾ ਸਹੀ ਨਹੀਂ ਹੁੰਦਾ, ਪਰ ਹਰ ਫੈਸਲਾ ਸਿੱਖਣ ਦਾ ਮੌਕਾ ਦੇ ਕੇ ਜ਼ਰੂਰ ਜਾਂਦਾ ਹੈ। ਹੋਰਾਂ ਦੀ ਸੁਣੋ, ਪਰ ਕਰੋ ਉਹੀ ਜੋ ਤੁਹਾਡਾ ਦਿਲ ਜਾਂ ਦਿਮਾਗ ਕਹਿੰਦਾ ਵਾ। ਆਪਣੀ ਜ਼ਿੰਦਗੀ ਦਾ ਸਟੀਅਰ ਕਿਸੇ ਹੋਰ ਦੇ ਹੱਥਾਂ ਵਿੱਚ ਨਾ ਦਿਆ ਕਰੋ। ਡਰੋ ਨਾ ਫੈਸਲਾ ਲੈਣ ਤੋਂ, ਗਲਤ ਫੈਸਲੇ ਵੀ ਸਹੀ ਰਸਤੇ ਤੱਕ ਪਹੁੰਚਾ ਕੇ ਜਾਣਗੇ। ਫਿਰ ਕੀ ਹੋ ਗਿਆ ਜੇ ਅੱਜ ਤੁਸੀਂ ਗਲਤ ਫੈਸਲਾ ਲੈ ਲਓਗੇ ਤੇ ਕੱਲ੍ਹ ਨੂੰ ਸਹੀ ਵੀ ਕਰੋਗੇ। ਜੇ ਕੋਈ ਡਿਸੀਜ਼ਨ ਤੁਹਾਡੇ ਤੋਂ ਗਲਤ ਲੈ ਲਿਆ ਤਾਂ ਤੁਸੀਂ ਸਿੱਖੋਗੇ ਹੀ ਕੁਛ ਨਾ ਕੁਛ। ਸਿੱਖਣ ਤੋਂ ਬਾਅਦ ਨੈਕਸਟ ਟਾਈਮ ਤੁਸੀਂ ਉਹ ਗਲਤੀ ਕਦੇ ਨਹੀਂ ਕਰੋਗੇ, ਤੁਹਾਨੂੰ ਖੁਦ ਉਸ ਚੀਜ਼ 'ਚ ਪੱਕੇ ਹੋ ਜਾਓਗੇ ਤੁਸੀਂ। ਜਦ ਤੱਕ ਤੁਸੀਂ ਆਪਣਾ ਫੈਸਲਾ ਖੁਦ ਨਹੀਂ ਲੈਂਦੇ, ਤਦ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਮਾਲਕ ਕਦੇ ਨਹੀਂ ਬਣ ਸਕਦੇ, ਠੀਕ ਹੈ ਨਾ? ਵੇਖੋ ਭੈਣੋ, ਜੇ ਤਾਂ ਆਪਣੀ ਜ਼ਿੰਦਗੀ 'ਚ ਕੁਛ ਕਰਨਾ ਨਾ, ਤਾਂ ਸਭ ਤੋਂ ਪਹਿਲਾਂ ਰੋਣਾ ਧੋਣਾ ਛੱਡਿਆ ਕਰੋ, ਠੀਕ ਹੈ ਨਾ? ਅਬ ਮੈਂ ਇਹ ਨਹੀਂ ਆਂਹਦੀ ਕਿ ਤੁਸੀਂ ਆਪਣਾ ਪਰਿਵਾਰ ਛੱਡ ਦਿਓ, ਆਪਣੇ ਹਸਬੈਂਡ ਛੱਡ ਦਿਓ, ਆਪਣੇ ਬੱਚਿਆਂ ਦੀ ਪਰਵਾਹ ਨਾ ਕਰੋ, ਕਰੋ, ਪਰ ਥੋੜ੍ਹੀ ਚੀਜ਼ ਆਪਣੇ ਵਾਸਤੇ ਵੀ ਰੱਖੋ, ਠੀਕ ਹੈ? ਜਿਵੇਂ ਤੁਸੀਂ ਆਪਣੀ 30 ਤੋਂ ਏਜ ਤੁਹਾਡੀ ਪਾਰ ਹੁੰਦੀ, 30 ਜਾਂ ਪਲੱਸ 40 ਤੋਂ ਪਾਰ ਹੁੰਦੀ, ਤੁਹਾਨੂੰ ਉਸ ਟਾਈਮ ਪਤਾ ਲੱਗਣਾ ਕਿ ਮੈਂ ਸਾਰੀ ਉਮਰ ਦੂਜਿਆਂ ਦਾ ਕਰਦੇ ਰਹਿ ਗਈ, ਪਰ ਮੈਂ ਆਪਣੇ ਲਈ ਕੁਛ ਵੀ ਨਹੀਂ ਕੀਤਾ, ਠੀਕ ਹੈ ਨਾ? ਤੁਸੀਂ ਅਗਰ ਪੈਸੇ ਕਮਾਉਂਦੇ ਹੋ ਤਾਂ ਉਹਦੇ ਵਿੱਚੋਂ ਥੋੜ੍ਹੀ ਚੀਜ਼ ਤੁਸੀਂ ਆਪਣੇ ਵਾਸਤੇ ਪਰਮਾਨੈਂਟ ਰੱਖ ਲਓ ਕਿ ਇਹ ਕੱਲ੍ਹ ਨੂੰ ਮੈਨੂੰ ਅਗਰ ਜ਼ਰੂਰਤ ਪਏਗੀ ਮੇਰੇ ਬੁਢਾਪੇ ਦੇ ਵਿੱਚ, ਇਹ ਮੇਰੇ ਕੰਮ ਆਊਗਾ, ਠੀਕ ਹੈ ਨਾ? ਮੈਂ ਮੰਨਦੀ ਹਾਂ ਕਿ ਰਿਸ਼ਤੇ ਸਭ ਤੋਂ ਜ਼ਿਆਦਾ ਅਹਿਮ ਹੁੰਦੇ ਨੇ, ਪੈਸਾ ਨਹੀਂ, ਪਰ ਯਾਦ ਰੱਖਿਓ, ਅਗਰ ਤੁਹਾਡੇ ਕੋਲ ਪੈਸਾ ਨਹੀਂ ਹੋਏਗਾ ਤਾਂ ਤੁਹਾਨੂੰ ਰਿਸ਼ਤਿਆਂ ਨੇ ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਬੱਚੇ ਪੁੱਛਦੇ ਨੇ ਬਾਅਦ ਵਿੱਚ। ਤੁਸੀਂ ਅਗਰ ਪੈਸਾ ਕੋਲ ਰੱਖ ਵੀ ਲਓਗੇ ਤਾਂ ਉਹਦੇ ਵਿੱਚ ਵਿਗਾੜ ਵੀ ਕੀ ਹੈ, ਠੀਕ ਹੈ ਨਾ? ਵੇਖੋ, ਜੇ ਤੁਹਾਡੇ ਬੱਚੇ ਲਾਇਕ ਨਿਕਲਦੇ ਨੇ ਤਾਂ ਬਹੁਤ ਵਧੀਆ, ਤਾਂ ਤੁਹਾਡੇ ਸਾਰੇ ਪਰਿਵਾਰ ਦੇ ਪੈਸਾ ਕੰਮ ਆਊਗਾ। ਅਗਰ ਨਹੀਂ ਨਿਕਲਦੇ ਤਾਂ ਕਮ ਸੇ ਕਮ ਤੁਹਾਡੇ ਕੰਮ ਤੇ ਆਊਗਾ। ਸਾਰੀ ਉਮਰ ਤੁਸੀਂ ਕਮਾਉਂਦੇ ਹੋ। ਇੱਕ ਗੱਲ ਮੈਂ ਹੋਰ ਵੇਖੀ ਕਿ ਜਿਹੜੀਆਂ ਭੈਣਾਂ ਨੇ ਨਾ, ਉਹ ਜਿੰਨਾ ਮਰਜ਼ੀ ਕਮਾਉਣ, ਪਰ ਉਹ ਆਪਣੇ ਉੱਤੇ ਖਰਚ ਨਹੀਂ ਕਰਦੀਆਂ। ਉਹ ਆਪਣੇ ਉੱਤੇ ਖਰਚ ਕਰਨ ਨੂੰ ਨਾ ਅੱਜ ਕੱਲ੍ਹ ਦੇ ਲੋਕ ਨੇ ਜਦੋਂ ਉਹ ਫਜ਼ੂਲ ਖਰਚੀ ਸਮਝਦੇ ਨੇ। ਜਦੋਂ ਇੱਕ ਔਰਤ ਕੁਛ ਹਿੱਸਾ ਆਪਣੇ ਉੱਤੇ ਖਰਚ ਕਰਨਾ ਚਾਹਵੇ ਨਾ, ਚਾਹੇ ਉਹ ਆਪਣੇ ਕੱਪੜੇ, ਸੋਹਣੇ ਕੱਪੜੇ ਪਾਉਣੇ ਚਾਹੁੰਦੀ ਹੈ, ਸੋਹਣੀ ਜੁੱਤੀ ਲੈਣੀ ਚਾਹੁੰਦੀ ਹੈ, ਕੋਈ ਮੇਕਅਪ ਵਗੈਰਾ ਕਰਨੀ ਚਾਹੁੰਦੀ ਹੈ, ਅਗਰ ਉਹ ਜਦੋਂ ਪੈਸੇ ਆਪਣੇ ਉੱਤੇ ਉਹ ਖਰਚ ਕਰਨਾ ਚਾਹੁੰਦੀ ਤਾਂ ਉਹਨੂੰ ਕਿਹਾ ਜਾਂਦਾ ਕਿ ਇਹ ਚੀਜ਼ ਫਜ਼ੂਲ ਖਰਚੀ ਹੈ, ਕਿ ਇਹ ਉਡਾਉਂਦੀ ਬਹੁਤ, ਇਹ ਧਿਆਨ ਨਹੀਂ ਦਿੰਦੀ। ਨਹੀਂ ਜੀ, ਇਹਨੂੰ ਧਿਆਨ ਦੇਣਾ ਨਹੀਂ, ਇਹਨੂੰ ਆਪਣੀ ਸੈਲਫ ਕੇਅਰ ਆਂਹਦੇ ਨੇ। ਸੈਲਫ ਕੇਅਰ ਦਾ ਮਤਲਬ ਹੁੰਦਾ ਕਿ ਕੁਛ ਹਿੱਸਾ ਆਪਣੇ ਆਪ 'ਤੇ ਵੀ ਉਡਾਉਣਾ ਜਾਂ ਖਰਚ ਕਰਨਾ। ਵੀ ਹਰ ਇਨਸਾਨ ਨੂੰ ਚਾਹੀਦਾ ਵਾ, ਅਗਰ ਉਹ ਕਮਾਉਣ ਦਿਆ ਵਾ ਤਾਂ ਉਹ ਕੁਛ ਨਾ ਕੁਛ ਹਿੱਸਾ ਆਪਣੇ ਲਈ ਜ਼ਰੂਰ ਰੱਖੇ। ਅਤੇ ਮੈਂ ਕੁਛ ਪੁਆਇੰਟ ਨੋਟ ਕੀਤੇ ਨੇ, ਕੁੜੀਆਂ ਕਿਸ ਤਰੀਕੇ ਦੇ ਆਪਣੇ ਫੈਸਲੇ ਕਰ ਸਕਦੀਆਂ ਨੇ। ਸਭ ਤੋਂ ਪਹਿਲਾਂ ਭੈਣੋ ਹੈਗਾ ਜੀ ਆਪਣਾ ਆਪ ਦੇਖੋ। ਤੁਸੀਂ ਸਭ ਤੋਂ ਪਹਿਲਾਂ ਅਗਰ ਕਮਾਉਂਦੇ ਹੋ, ਤੁਹਾਡੀ ਸੈਲਰੀ ਤੁਹਾਡੇ ਹੱਥ ਹੈ, ਠੀਕ ਹੈ। ਅਗਰ ਤੁਹਾਡੇ ਨਾਲ ਕੁਛ ਗਲਤ ਹੁੰਦਾ ਤਾਂ ਉਹਦੇ ਲਈ ਆਵਾਜ਼ ਉਠਾਓ, ਬੋਲੋ। ਚੁੱਪ ਰਿਹਾ ਕੋਈ ਤੁਹਾਨੂੰ ਜ਼ਿਆਦਾ ਹਾਰ ਨਹੀਂ ਪੈ ਜਾਣੇ, ਨਾ ਸ਼ਾਬਾਸ਼ਾਂ ਮਿਲਣੀਆਂ ਵਾ, ਕਿਉਂਕਿ ਤੁਸੀਂ ਇੱਕ ਇਨਸਾਨ ਦਾ ਜਿੰਨਾ ਮਰਜ਼ੀ ਕਰ ਲਓ, ਭਾਵੇਂ ਤੁਸੀਂ ਉਹਨੂੰ ਪੈਸੇ ਦੇ ਦੇ ਕੇ ਖੁਸ਼ ਕਰ ਲੈਂਦੇ ਹੋ। ਮੈਂ ਕਈ ਕੁੜੀਆਂ ਵੀ ਵੇਖੀਆਂ ਵਾ, ਜਦੋਂ ਉਹਨਾਂ ਦੇ ਘਰ ਕੋਈ ਨਾਰਾਜ਼ ਹੁੰਦਾ, ਉਹਨਾਂ ਨੂੰ ਪੈਸੇ ਦੇਣਗੀਆਂ ਵੀ ਇਹ ਮੇਰੇ ਨਾਲ ਖੁਸ਼ ਹੋ ਜੇ। ਵੇਖੋ, ਤੁਸੀਂ ਉਹਨਾਂ ਨੂੰ ਪੈਸੇ ਨਾਲ ਭੈਣੋ ਕਿੰਨਾ ਚਿਰ ਖੁਸ਼ ਕਰ ਲਓਗੇ? ਜਿਸ ਬੰਦੇ ਦੀ ਨੀਅਤ ਹੀ ਐਵੇਂ ਦੀ ਹੈ ਨਾ, ਉਹਨੇ ਤੁਹਾਡੇ ਤੋਂ ਹਮੇਸ਼ਾ ਪੈਸੇ ਦੀ ਮੰਗ ਕਰਦੇ ਰਹਿਣਾ ਵਾ ਵੀ ਇਹ ਸਾਨੂੰ ਪੈਸੇ ਦੇਵੇ ਤੇ ਅਸੀਂ ਖੁਸ਼ ਹੋਈਏ। ਇਸ ਲਈ ਕਿਸੇ ਨੂੰ ਖੁਸ਼ ਕਰਨ ਦੇ ਚੱਕਰਾਂ 'ਚ ਆਪਣੀ ਮਿਹਨਤ ਵੇਸਟ ਨਾ ਕਰਿਆ ਕਰੋ। ਹਾਂ, ਜਿੱਥੇ ਲੋੜ ਹੈ ਆਪਣੇ ਤੁਹਾਡੇ ਪਰਿਵਾਰ ਨੂੰ, ਉੱਥੇ ਦਿਓ। ਇਹ ਨਹੀਂ ਕਿ ਤੁਸੀਂ ਇਕੱਲੇ ਹੀ ਉਸ ਚੀਜ਼ ਨੂੰ ਰੱਖ ਕੇ ਬਹਿ ਜਾਓ ਕਿ ਮੈਂ ਕਮਾਈ, ਮੈਂ ਤਾਂ ਦੇਣਾ ਹੀ ਨਹੀਂ। ਫਿਰ ਤੁਸੀਂ ਕਮਾਇਆ ਵੀ ਕਾਹਦੇ ਵਾਸਤੇ ਆ? ਮੇਰੇ ਕਹਿਣ ਦਾ ਮਤਲਬ ਸਿਰਫ ਇਹ ਆ ਕਿ ਤੁਸੀਂ ਕੁਛ ਹਿੱਸਾ ਆਪਣੇ ਲਈ ਜ਼ਰੂਰ ਰੱਖੋ ਕਿ ਜੋ ਤੁਹਾਡੇ ਬੁਢਾਪੇ ਵਿੱਚ ਤੁਹਾਡੇ ਕੱਲ੍ਹ ਕੰਮ ਆ ਸਕੇ। ਆਪਣਾ ਆਪ ਦੇਖੋ, ਪਹਿਲੇ ਨੰਬਰ ਦਾ ਪੁਆਇੰਟ ਨਾ, ਆਪਣਾ ਆਪ ਦੇਖੋ, ਤੁਸੀਂ ਆਪਣੇ ਆਪ ਕਰਨਾ ਕੀ ਚਾਹੁੰਦੇ, ਤੁਹਾਡਾ ਮੋਟੀਵੇਟ ਕੀ, ਤੁਸੀਂ ਕਰਨਾ ਕੀ ਚਾਹੁੰਦੇ ਆਪਣੀ ਲਾਈਫ ਦੇ ਵਿੱਚ, ਤੁਸੀਂ ਦਿਸ਼ਾ ਕੀ ਚੁਣੀ ਹੋਈ ਹੈ, ਠੀਕ ਹੈ। ਦੂਜਾ ਹੈਗਾ, ਕੁਝ ਪੈਸੇ ਆਪਣੇ ਲਈ ਵੀ ਰੱਖੋ। ਹੁਣ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਵੀ ਜਿੱਦਾਂ ਤੁਹਾਨੂੰ ਸੈਲਰੀ ਮਿਲਦੀ, ਤੁਸੀਂ ਉਹਦਾ 50% ਹਿੱਸਾ ਪਹਿਲਾਂ ਹੀ ਰੱਖ ਲਓ ਸਾਈਡ 'ਤੇ। ਅਗਰ ਤੁਸੀਂ 50% ਨਹੀਂ ਰੱਖ ਸਕਦੇ ਤਾਂ ਕਮ ਸੇ ਕਮ 10% ਹਿੱਸਾ ਤੇ ਤੁਸੀਂ ਉਹਦੇ ਵਿੱਚੋਂ ਰੱਖ ਹੀ ਸਕਦੇ ਜੇ ਆਪਣਾ। ਉਹਨੂੰ ਸਾਈਡ 'ਤੇ ਰੱਖ ਦਿਓ ਜੋ ਤੁਸੀਂ ਕਦੇ ਖਰਚ ਨਹੀਂ ਕਰਨੇ। ਕੋਸ਼ਿਸ਼ ਕਰੋ ਉਦੋਂ ਖਰਚ ਕਰੋ ਜਦੋਂ ਤੁਹਾਨੂੰ ਲੱਗਦਾ ਕਿ ਹੁਣ ਸਾਈਡ 'ਤੇ ਕੋਈ ਰਸਤਾ ਨਹੀਂ ਰਿਹਾ ਕਿ ਮੈਨੂੰ ਇਹ ਪੈਸੇ ਯੂਜ਼ ਕਰਨੇ ਹੀ ਪੈਣੇ ਨੇ। ਨੰਬਰ 3, ਫੈਸਲੇ ਲੈਣਾ ਸਿੱਖੋ। ਆਪਣੇ ਫੈਸਲੇ ਆਪ ਲੈਣਾ ਸਿੱਖੋ। ਦੂਜਿਆਂ ਦੇ ਇੰਨੇ ਡਿਪੈਂਡ ਨਾ ਹੋਇਆ ਕਰੋ ਕਿ ਮੈਨੂੰ ਕੋਈ ਆਣ ਕੇ ਸਲਾਹ ਦੇ ਕੇ ਜਾਊਗਾ ਤੇ ਮੈਂ ਉਹ ਫੈਸਲਾ ਲੈਣਾ। ਨਹੀਂ, ਆਪਣੇ ਫੈਸਲੇ ਭੈਣੋ ਆਪ ਹੀ ਲੈਣਾ ਸਿੱਖੋ, ਦੂਜਿਆਂ ਦੇ ਡਿਪੈਂਡ ਨਾ ਰਹੋ। ਜਦੋਂ ਤੁਸੀਂ ਕਈ ਭੈਣਾਂ ਹੁੰਦੀਆਂ ਨੇ ਨਾ, ਵੇਖੋ, ਜਿਹੜੀਆਂ ਹਾਊਸ ਵਾਈਫ ਹੁੰਦੀਆਂ ਨੇ, ਉਹਨਾਂ ਦੇ ਕੋਲ ਤਾਂ ਇਹ ਆਪਸ਼ਨ ਹੀ ਨਹੀਂ ਹੁੰਦੀ। ਉਹਨੂੰ ਕਹਿੰਦੇ ਨੇ ਕਿ ਉਹਨੂੰ ਤਾਂ ਪੈਸੇ ਦਿੱਤੇ ਜਾਂਦੇ ਨੇ, ਉਹ ਵੀ ਓਨੇ ਕੁ ਦਿੱਤੇ ਜਾਂਦੇ ਨੇ ਜਿੰਨਾ ਕੁ ਉਹਨੇ ਘਰ ਖਰਚ ਕਰਨਾ ਵਾ, ਅਤੇ ਫਿਰ ਉਹ ਆਪਣਾ ਫੈਸਲਾ ਕਿਵੇਂ ਲਊਗੀ? ਉਹ ਆਪਣਾ ਬੁਢਾਪੇ ਲਈ ਕਿਵੇਂ ਸਾਂਭੂਗੀ? ਠੀਕ ਹੈ ਨਾ? ਭੈਣੋ ਵੇਖੋ, ਔਰਤ ਬਹੁਤ ਹੀ ਸਮਝਦਾਰ ਹੁੰਦੀ ਹੈ। ਅਗਰ ਉਹ ਚਾਹਵੇ ਤਾਂ ਸਮ ਟਾਈਮ ਤੁਹਾਨੂੰ ਖਰਚਾ ਦਿੱਤਾ ਜਾਂਦਾ ਤਾਂ ਤੁਸੀਂ ਉਹਦੇ ਵਿੱਚੋਂ ਥੋੜ੍ਹਾ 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 ਜੋੜ ਜ਼ਰੂਰ ਸਕਦੇ ਹੋ। ਇੰਨਾ ਤਾਂ ਗਰੀਬ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਨਹੀਂ ਹੁੰਦਾ, ਠੀਕ ਹੈ ਨਾ? ਥੋੜ੍ਹਾ ਥੋੜ੍ਹਾ ਹਿੱਸਾ ਉਹਦੇ ਵਿੱਚ ਰੱਖੋ ਜਾਂ ਫਿਰ ਘਰ ਦੇ ਵਿੱਚ ਕੋਈ ਕੰਮ ਵਗੈਰਾ ਸ਼ੁਰੂ ਕਰਿਆ ਕਰੋ। ਆਪਣੀ ਸੇਵਿੰਗ ਮਨੀ ਬਹੁਤ ਜ਼ਰੂਰੀ ਅੱਜ ਦੇ ਟਾਈਮ ਦੇ ਵਿੱਚ। ਅਗਰ ਪੈਸੇ ਦਿੱਤੇ ਜਾਂਦੇ ਨੇ ਤੁਹਾਨੂੰ ਘਰ ਖਰਚ ਵਿੱਚੋਂ, ਉਹਦੇ ਵਿੱਚ ਤੁਸੀਂ ਅਗਰ ਤੁਹਾਨੂੰ 1000 ਰੁਪਇਆ ਦਿੱਤਾ ਜਾਂਦਾ ਤਾਂ ਤੁਸੀਂ ਹਰ ਮਹੀਨੇ ਉਹਦੇ ਵਿੱਚ 100 ਰੁਪਇਆ ਰੱਖ ਲਿਆ ਕਰੋ। ਹਾਂ, ਮਹੀਨੇ ਦਾ ਤੁਹਾਨੂੰ ਅਰਮਾਨ ਨਾਲ, ਅਗਰ ਮੰਨ ਲਓ ਤੁਹਾਨੂੰ 1000 ਰੁਪਇਆ ਦਿੱਤਾ ਤਾਂ 100 ਰੁਪਇਆ ਹੀ ਰੱਖੋ ਉਹਦੇ ਵਿੱਚੋਂ, ਠੀਕ ਹੈ ਨਾ? ਹੌਲੀ ਹੌਲੀ ਕਰਕੇ ਜਿਵੇਂ ਜਿਵੇਂ, ਜ਼ਰੂਰੀ ਨਹੀਂ ਕਿ ਤੁਹਾਨੂੰ ਇਕੱਲਾ ਘਰ ਖਰਚ ਵਾਸਤੇ ਤੁਹਾਨੂੰ 1000 ਰੁਪਇਆ ਹੀ ਮਿਲਣਾ ਵਾ, ਹੋਰ ਵੀ ਕਈ ਚੀਜ਼ਾਂ ਆਉਂਦੀਆਂ ਵਾ। ਕਦੀ ਵਿਆਹ ਸ਼ਾਦੀ ਆ ਗਏ, ਕੋਈ ਕਿਤੇ ਕੰਮ, ਕੋਈ ਕਿਤੇ ਕੰਮ, ਉਹਦੇ ਵਿੱਚ ਤੁਸੀਂ ਅਗਰ 100 ਰੁਪਇਆ ਰੱਖ ਵੀ ਲਓਗੇ, ਉਹ ਤੁਸੀਂ ਇਹਨੂੰ ਕੋਈ ਚੋਰੀ ਨਹੀਂ ਆਂਦੇ ਰੱਖਣਾ। ਇਹ ਹੁੰਦਾ ਕਿ ਬਾਅਦ ਵਿੱਚ ਅਗਰ ਕੋਈ ਔਖਾ ਟਾਈਮ ਹੁੰਦਾ ਤਾਂ ਤੁਸੀਂ ਉਹ ਪੈਸੇ ਕੱਢ ਕੇ ਵਰਤ ਸਕਦੇ ਜੇ। ਐਵੇਂ ਸਾਰੇ ਤੁਸੀਂ ਇੱਕੇ ਪਾਸੇ ਖਰਚ ਕਰੀ ਜਾਓਗੇ ਤਾਂ ਬਾਅਦ ਵਿੱਚ ਤੁਸੀਂ ਕਿੱਥੋਂ ਸੋਚਣਾ ਵਾ ਉਸ ਚੀਜ਼ ਬਾਰੇ? ਠੀਕ ਹੈ। ਕੰਮ ਸਿੱਖੋ, ਕੋਈ ਨਾ ਕੋਈ ਭੈਣੋ ਕੰਮ ਸਿੱਖਿਆ ਕਰੋ। ਅਗਰ ਤੁਹਾਨੂੰ ਨਹੀਂ ਜਾਚ ਤਾਂ ਸਿੱਖ ਲਓ, ਬੁਟੀਕ ਦਾ ਕੰਮ ਸਿੱਖ ਲਓ, ਕਢਾਈਆਂ ਦਾ ਸਿੱਖ ਲਓ। ਬਹੁਤ ਕੰਮ ਨੇ ਅੱਜ ਕੱਲ੍ਹ, ਜਿਹੜੀਆਂ ਪੜ੍ਹੀਆਂ ਲਿਖੀਆਂ ਉਹਨਾਂ ਕੋਲ ਤਾਂ ਕੰਮ ਹੀ ਵਾਧੂ ਨੇ। ਟਿਊਸ਼ਨ ਪੜ੍ਹਾਓ, ਜੋਬ ਵਗੈਰਾ ਕਰ ਲਓ, ਠੀਕ ਹੈ ਨਾ? ਅੱਜ ਕੱਲ੍ਹ ਤਾਂ ਸਰਕਾਰ ਵੀ ਬੜੀਆਂ ਸਹੂਲਤਾਂ ਦੇਣ ਡਈ ਹੈ, ਤੁਸੀਂ ਉਹਨਾਂ ਨੂੰ ਅਪਲਾਈ ਕਰ ਸਕਦੇ, ਫੋਰਮ ਭਰ ਸਕਦੇ ਜੇ ਆਪਣੇ, ਠੀਕ ਹੈ। ਇਸ ਲਈ ਕੁੜੀਆਂ ਨੂੰ ਆਪਣੇ ਆਪ 'ਤੇ ਡਿਪੈਂਡ ਹੋਣਾ ਬਹੁਤ ਜ਼ਰੂਰੀ ਹੈ। ਅਤੇ ਜਿਹੜੇ ਪਰਿਵਾਰ ਨੇ ਜਿਹੜੇ ਕਿ ਮੁੰਡੇ ਅਤੇ ਕੁੜੀ ਦੇ ਵਿੱਚ ਫਰਕ ਬੜਾ ਕਰਦੇ ਨੇ, ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਅਤੇ ਮੁੰਡਿਆਂ ਨੂੰ ਬਹੁਤ ਜ਼ਿਆਦਾ ਪੜ੍ਹਾਉਂਦੇ ਨੇ, ਐਵੇਂ ਦੇ ਕੰਮ ਨਾ ਕਰਿਆ ਕਰੋ, ਕਿਉਂਕਿ ਕੱਲ੍ਹ ਨੂੰ ਜਾ ਕੇ ਤੁਹਾਨੂੰ ਧੀਆਂ ਜ਼ਿਆਦਾ ਸਾਂਭਦੀਆਂ ਅਤੇ ਮੁੰਡੇ ਘੱਟ ਸਾਂਭਦੇ ਨੇ, ਠੀਕ ਹੈ ਨਾ? ਬੱਚੇ ਲੈ ਕੇ ਨਿਕਲ ਆਉਣ ਤਾਂ ਚੰਗੀ ਗੱਲ ਹੈ, ਪਰ ਧੀਆਂ ਨੂੰ ਵੀ ਓਨਾ ਸਤਿਕਾਰ ਅਤੇ ਪਿਆਰ ਜ਼ਰੂਰ ਦਿਆ ਕਰੋ। ਅਗਰ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।